ਕੀ ਤੁਮ ਉਪਰ ਛਾਮ। ਜੇ ਜਪੇਂਗਾ, ਇਹਨਾਂ ਵਸਤੂਆਂ ਮਿੱਥਿਆ ਜਿਹੜੀਆਂ ਨੇ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਇਸ ਕਰਕੇ ਮਾਧਵੇ ਭਜ ਦਿਨ ਨਿਤ ਰੈਣੀ। ਮਹਾਰਾਜ ਕਹਿੰਦੇ, ਹੇ ਮਾਇਆ ਦੇ ਮਾਲਕ ਮੇਰੇ ਵਾਹਿਗੁਰੂ, ਮਾ ਮੈਨੇ ਮਾਇਆ ਔਰ ਧਵੇ ਮੈਨੇ ਹੁੰਦਾ ਆ ਆਸਰਾ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਮਾਇਆ ਦਾ ਆਸਰਾ ਵੀ ਤੂੰ ਏ। ਮਾਇਆ ਸੰਸਾਰ ਵਿੱਚ ਪਸਰੀ ਤਾਂ ਆ ਜੇ ਤੇਰਾ ਆਸਰਾ ਪਾਇਆ, ਨਹੀਂ ਤੇ ਉਹਦੀ ਸਥਿਰਤਾ ਨਹੀਂ। ਮਾਇਆ ਤੋਂ ਬਚਿਆ ਹੀ ਤਾਂ ਜਾਣਾ ਹੈ ਤੇ ਬਚੇ ਹੀ ਉਹ ਨੇ ਜਿਨ੍ਹਾਂ ਤੇਰਾ ਆਸਰਾ ਪਾ ਲਿਆ। ਤੇਰੇ ਆਸਰੇ ਤੋਂ ਬਗੈਰ ਨਹੀਂ ਔਰ ਉਹ ਰਹਿ ਸਕਦੇ। ਮੇਰੇ ਵਾਹਿਗੁਰੂ ਮਾਇਆ ਦੇ ਮਾਲਕ ਵਾਹਿਗੁਰੂ ਨੂੰ ਭਜ ਜਪ, ਜਿਹਨੂੰ ਮਹਾਰਾਜ ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਉਹਨੂੰ ਭਜ ਜਪ ਕਿੰਨਾ ਕੋ ਦਿਨ ਨਿਤ ਰੈਣੀ, ਦਿਨ ਔਰ ਦਿਨ ਵੇਲੇ ਨਿਤ ਹਰ ਰੋਜ਼ ਤੇ ਰੈਣੀ ਰਾਤ ਨੂੰ ਹੀ, ਦਿਨ ਬਾ ਰਾਤ। ਜਦੋਂ ਚੇਤਾ ਆ ਜਾਂਦਾ ਹੈ, ਸੁੱਤਿਆਂ ਜਾਗ ਆ ਜਾਂਦੀ ਏ, ਜਾਗਦਿਆਂ ਜਪ ਨੀਂਦ ਆ ਜਾਵੇ, ਨੀਂਦ ਦੇ ਅੰਦਰੋਂ ਜੋ ਵੀ ਤੇਰੇ ਅੰਦਰ ਮੁਖ ਵਿੱਚ ਹਿਰਦੇ ਵਿੱਚ ਵਿਚਾਰ ਨੇ ਉਹ ਚੱਲਣਗੇ ਤੇ ਉੱਠਦਿਆਂ ਵੀ ਤੈਨੂੰ ਵਾਹਿਗੁਰੂ ਨੀਂਦ ਤੋਂ ਜਾਗਦਿਆਂ ਵੀ ਚੇਤੇ ਆਵੇ। ਦਿਨਸ ਰੈਣ ਆਰਾਧ ਸੰਭਾਲੇ ਸਾਹ ਸਾਹ, ਉਹਨੂੰ ਰਾਤ ਬਾ ਦਿਨੇ ਆਰਾਧ, ਉਹ ਪਰਿਪੂਰਨ ਪਰਮਾਤਮਾ ਔਰ ਤੇਰੇ ਸਵਾਸ ਸਵਾਸ ਤਾਈਂ ਤੈਨੂੰ ਸੰਭਾਲਦਾ ਹੈ। ਸਵਾਸ ਆਉਂਦਾ ਹੀ ਤਾਂ ਪਿਆ ਜੇ ਉਹਦੀ ਕਿਰਪਾ। ਤੇ ਜਦੋਂ ਉਸ ਵਾਹਿਗੁਰੂ ਨੇ ਨਾ ਚਾਹਿਆ ਤੇ ਉਦੋਂ ਇਹ ਸਵਾਸ ਜਿਹੜਾ ਹੈ ਫਿਰ ਪਤਾ ਨਹੀਂ ਅਖੀਰਲਾ ਹੋਵੇ। ਹਰ ਸਾਸ ਪੇ ਸ਼ਿਕਵਾ ਹੈ ਕਹੀਂ ਅਖੀਰਲਾ ਨਾ ਹੋ, ਪਤਾ ਨਹੀਂ ਇਹ ਅਖੀਰਲਾ ਬਣ ਜਾਵੇ। ਮਹਾਰਾਜ ਸਾਹਿਬ ਕਹਿੰਦੇ ਬਈ ਉਹ ਮਾਲਕ ਨੂੰ ਭਜ ਜਪ ਆਰਾਧ, ਜਪੇਗਾ ਤਾਂ ਜੀਵਨ ਵਿੱਚ ਉੱਨਤੀ ਆਵੇਗੀ। ਜਨਮ ਪਦਾਰਥ ਜੀਤ ਹਰ ਸਰਣੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਜਨਮ ਆ ਨਾ, ਇਸ ਪਦਾਰਥ ਨੂੰ, ਇਸ ਦਾਤ ਨੂੰ, ਇਸ ਵਸਤੂ ਨੂੰ ਜਿੱਤ ਸੰਸਾਰ ਦੇ ਵਿੱਚੋਂ, ਆਪਣੇ ਜੀਵਨ ਨੂੰ ਜਿੱਤ। ਜਿਹੜਾ ਜੀਵਨ ਨੂੰ ਨਹੀਂ ਜਿੱਤ ਸਕਿਆ, ਉਹ ਜੋ ਕੁਝ ਮਰਜ਼ੀ ਕਰਦਾ ਫਿਰੇ, ਪੱਲੇ ਉਹਦੇ ਕੁਝ ਨਹੀਂ ਪੈਣਾ। ਮਹਾਰਾਜ ਕਹਿੰਦੇ, ਆਤਮ ਜਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਿਹਨੇ ਅੰਦਰ ਨੂੰ ਜਿੱਤਿਆ, ਜਿੰਨਾ ਚਿਰ ਅੰਦਰ ਨੂੰ ਨਹੀਂ ਨਾ ਜਿੱਤਦੇ ਆਪਣੇ ਨੂੰ, ਤੇ ਓਨਾ ਚਿਰ ਸਰੀਰ ਨੂੰ ਜਿੰਨੇ ਮਰਜ਼ੀ ਬੰਧਨਾਂ 'ਚ ਬੰਨ੍ਹੀ ਜਾਵੋ, ਜਕੜਨਾਂ ਦੇ ਵਿੱਚ ਜਕੜੀ ਜਾਵੋ, ਅੰਦਰ ਵਿਚਾਰ ਉਥਲ ਪੁਥਲ ਕਰਨਗੇ। ਔਰ ਜੀਵਨ ਨੂੰ, ਜਨਮ ਨੂੰ ਜਿੱਤਣਾ ਇਹ ਆ ਕਿ ਜਨਮ ਦਾ ਹਾਰਨਾ ਇਹ ਆ ਕਿ ਵਿਕਾਰ, ਬਦਫੈਲੀਆਂ, ਦੁਰਾਚਾਰ ਆਦਿ ਵੱਲ ਨੂੰ ਪ੍ਰੇਰਿਤ ਹੋ ਜਾਣਾ। ਜਨਮ ਦਾ ਜਿੱਤਣਾ ਇਹ ਆ, ਮੈਂ ਜਨਮ ਤੋਂ ਲੈ ਕੇ ਜਦੋਂ ਤੋਂ ਸੁਰਤ ਸੰਭਾਲੀ, ਕਦੇ ਮਾੜਾ ਚਿਤਵਿਆ ਨਹੀਂ, ਮਾੜਾ ਕੀਤਾ ਨਹੀਂ, ਰੱਬ ਰੱਬ ਕੀਤਾ ਹੈ। ਉਹ ਜੀਵਨ ਦੀ ਜਿੱਤ ਏ ਮਾਲਕ ਵੱਲ ਨੂੰ ਤੁਰਨਾ, ਮਾਲਕ ਵੱਲ ਨੂੰ ਜੁੜਨਾ, ਇਹ ਜ਼ਿੰਦਗੀ ਰਹਿੰਦਿਆਂ ਹੋਇਆਂ ਮਾਲਕ ਨੂੰ ਪਾ ਲੈਣਾ। ਮਹਾਰਾਜ ਕਹਿੰਦੇ ਇਹਨੂੰ ਜੀਤ ਤੇ ਇਹਦੀ ਜਿੱਤ ਪ੍ਰਾਪਤ ਹੋਣੀ, ਉਹ ਹਰ ਸਰਣੀ, ਹਰੀ ਦੀ ਸ਼ਰਨ ਵਿੱਚ ਆ ਕੇ ਜਦੋਂ ਸ਼ਰਨ ਆਵੇਂਗਾ, ਵਾਹਿਗੁਰੂ ਗਲਵੱਕੜੀ ਵਿੱਚ ਲਵੇਗਾ ਤੇ ਫਿਰ ਕੋਈ ਦੁੱਖ, ਰੋਗ, ਸੋਗ ਤੈਨੂੰ ਪੋਹ ਨਹੀਂ ਸਕੇਗਾ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਧਾ। ਇਹ ਬਿਰਦ ਫਰਜ਼ ਹੈ ਪਰਮਾਤਮਾ ਦਾ, ਜਿਹੜਾ ਉਹਦੀ ਸ਼ਰਨ ਵਿੱਚ ਆ ਜਾਵੇ, ਉਹਨੂੰ ਗਲਵੱਕੜੀ ਵਿੱਚ ਲੈ ਲੈਂਦਾ ਹੈ ਪਰਿਪੂਰਨ ਪਰਮਾਤਮਾ। ਜਿਹਨੂੰ ਗਲਵੱਕੜੀ ਵਿੱਚ ਪਰਮਾਤਮਾ ਲੈ ਲਵੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਦਾ ਅੰਦਰ ਦਾ ਭੈ ਹਰ ਪ੍ਰਕਾਰ ਦਾ ਨਸ਼ਟ ਹੋ ਜਾਂਦਾ ਹੈ। ਉਹਨੂੰ ਸਾਹਿਬ ਕਹਿੰਦੇ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ, ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦਇਆ ਕਰਨ ਵਾਲਾ ਮੇਰਾ ਮਾਲਕ ਵਾਹਿਗੁਰੂ ਹੋ ਗਿਆ। ਸੱਚੀ ਸਰਕਾਰ ਕਹਿੰਦੇ, ਉਹ ਕਦੋਂ ਕਿਰਪਾ ਕਰਨ ਵਾਲਾ ਬਣਿਆ? ਜਦੋਂ ਪੂਰੇ ਨੂੰ ਆਰਾਧਿਆ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਅੰਦਰ ਦੀਆਂ ਇੱਛਾਵਾਂ ਦਾ ਛੱਡਣਾ ਤੇ ਮਨ ਬਾਣੀ ਸਰੀਰ ਕਰਕੇ ਗੁਰੂ ਨੂੰ ਸਮਰਪਿਤ ਹੋ ਜਾਣਾ। ਮਹਾਰਾਜ ਮਿਹਰ ਕਰਦੇ, ਐਉਂ ਜਨਮ ਨੂੰ ਜਿੱਤ, ਐਉਂ ਜਨਮ ਨੂੰ ਜਿੱਤੇਗਾ ਤੇ ਜੀਵਨ ਵਿੱਚ ਕੋਈ ਵਿਕਾਰ ਦੁਰਾਚਾਰ ਤੈਨੂੰ ਡੁਲਾ ਨਹੀਂ ਸਕੇਗਾ। ਮਹਾਰਾਜ ਮਿਹਰ ਕਰਦੇ ਨੇ, ਸੰਸਾਰ ਵਿੱਚ ਆਇਆ ਤੇ ਉਸ ਮਾਲਕ ਨੂੰ ਅਰਾਧ, ਜਨਮ ਪਦਾਰਥ ਜੀਤੀਐ, ਜਪ ਹਰ ਬੈਰਾਗਰ। ਜਿਹੜਾ ਬੈਰਾਗ ਦਾ ਘਰ ਏ ਅਕਾਲ ਪੁਰਖ ਵਾਹਿਗੁਰੂ, ਸੰਸਾਰ ਦੇ ਦੁੱਖਾਂ ਦੋਸ਼ਾਂ ਤੋਂ ਰਹਿਤ ਵਾਹਿਗੁਰੂ ਆ, ਉਹਦਾ ਨਾਮ ਜਪ ਕੇ ਜਨਮ ਜਿੱਤਿਆ ਜਾ ਸਕਦਾ ਹੈ, ਨਹੀਂ ਤਾਂ ਨਹੀਂ। ਮਹਾਰਾਜ ਕਹਿੰਦੇ, ਸਭ ਪਬੂ ਸਰਣ ਸਤਿਗੁਰੂ ਕੀ, ਬਿਨਸੈ ਦੁੱਖ ਦਾਗਰ। ਜਦੋਂ ਪ੍ਰਭੂ ਦੀ ਸ਼ਰਨ ਵਿੱਚ ਆਵਾਂਗੇ, ਉਸ ਵੇਲੇ ਦੁੱਖ ਅੰਦਰ ਦੇ ਬਾਹਰ ਦੇ ਸਾਰੇ ਨਸ਼ਟ ਹੋ ਜਾਣਗੇ। ਸਾਹਿਬ ਕਹਿੰਦੇ, ਕਰਤ ਵਿਕਾਰ, ਪਰ ਸਾਰਾ ਜੀਵਨ ਵਿਕਾਰ ਚਿਤਵਦਿਆਂ, ਦੁਰਾਚਾਰ ਚਿਤਵਦਿਆਂ, ਬਦਫੈਲੀਆਂ ਚਿਤਵਦਿਆਂ, ਮਾੜਾ ਸੋਚਦਿਆਂ, ਮਾੜਾ ਲੋਚਦਿਆਂ ਹੋਇਆਂ ਬਤੀਤ ਕਰ ਦਿੱਤੋ ਨੇ। ਫਿਰ ਸਾਹਿਬ ਕਹਿੰਦੇ, ਹੋਇਆ ਕੀ? ਅਰ ਦੋ ਕਰ ਝਾਰਤ, ਅਰ ਦੋ, ਦੋ ਮਾਇਨਾ ਦੋਵੇਂ, ਕਰ ਦਾ ਅਰਥ ਹੁੰਦਾ ਹੱਥ, ਤੇ ਸੰਸਾਰ ਤੋਂ ਜਦੋਂ ਟੁਰਿਆ ਦੋਵੇਂ ਹੱਥ ਖਾਲੀ ਲੈ ਕੇ ਤੁਰਿਆ ਔਰ ਸੰਸਾਰ ਦੇ ਵਿੱਚੋਂ ਕੁਝ ਵੀ ਨਾਲ ਨਾ ਗਿਆ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਹਿ ਕਬੀਰ ਕਿਛ ਗੁਣ ਵਿਚਾਰ। ਸੰਸਾਰ ਵਿੱਚ ਰਹਿੰਦਿਆਂ ਕੁਝ ਗੁਣਾਂ ਦੀ ਵਿਚਾਰ ਕਰ, ਗੁਣ ਪੱਲੇ ਬੰਨ੍ਹ, ਅਵਗੁਣ ਨਾ। ਤੇ ਮਹਾਰਾਜ ਕਹਿੰਦੇ, ਚੱਲੇ ਜੁਆਰੀ ਦੋਏ ਹੱਥ ਝਾਰ। ਜਿਵੇਂ ਜੁਆਰੀਆ ਖੇਡ ਖੇਡਦਾ ਹੈ ਜੂਏ ਦੀ, ਤੇ ਜਦੋਂ ਹਾਰ ਜਾਂਦਾ ਹੈ ਤੇ ਦੋਨੇ ਹੱਥ ਝਾੜ ਕੇ ਤੁਰ ਪੈਂਦਾ, ਕੱਖ ਵੀ ਨਹੀਂ ਕੋਲ ਰਹਿ ਗਿਆ। ਮਨੁੱਖ ਸੰਸਾਰ ਦੇ ਵਿੱਚ ਐਸੀ ਖੇਡ ਖੇਡਦਾ ਹੈ, ਜਿੱਦਣ ਤੁਰਦਾ ਹੈ, ਮਨ ਔਰ ਤਨ ਦੋਨੇ ਹੀ ਹਾਰ ਕੇ ਤੁਰ ਪੈਂਦਾ ਹੈ। ਨਾ ਤਨ ਦੇ ਪੱਲੇ ਕੁਝ ਰਹਿ ਜਾਂਦਾ ਹੈ, ਨਾ ਮਨ ਦੇ ਪੱਲੇ ਕੁਝ ਹੁੰਦਾ ਹੈ ਕਿ ਉਹ ਮਾਲਕ ਨੂੰ ਮਿਲ ਸਕੇ। ਫਿਰ ਭ੍ਰਮਣ ਕਰਦਾ ਹੈ ਸੰਸਾਰ ਦੇ ਵਿੱਚ ਔਰ ਸਰੀਰਾਂ ਦੇ ਵਿੱਚ, ਸੰਸਾਰ ਵਿੱਚ ਵਿਚਰਦਾ ਰਹਿੰਦਾ ਹੈ, ਇੱਧਰ ਉੱਧਰ ਭਟਕਣਾ ਦੇ ਵਿੱਚ ਭਟਕਦਾ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਜਿਉਂਦੇ ਜੀ ਜੀਵਨ ਨੂੰ ਜਿੱਤ, ਕੁਝ ਪੱਲੇ ਬੰਨ੍ਹ, ਜਿਹੜਾ ਤੇਰੇ ਨਾਲ ਟੁਰੇ ਉਹ ਆ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੇ ਅਨੁਕੂਲ ਹੋਣਾ। ਰਾਮ ਰਤਨ ਜਿਹੜਾ ਵਾਹਿਗੁਰੂ ਰਮਿਆ ਹੋਇਆ ਹੈ ਨਾ, ਹਰ ਰਗ ਰੇਸ਼ੇ ਦੇ ਅੰਦਰ, ਹਰ ਜ਼ਰਰੇ ਜ਼ਰਰੇ ਦੇ ਵਿੱਚ ਸਮਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਸਾ ਵਾਹਿਗੁਰੂ ਜਿਹੜਾ ਹੈ, ਰਤਨਾਂ ਨਾਲੋਂ ਵੱਧ ਕੇ ਅਮੋਲਕ, ਕਹਿੰਦੇ ਤਿਲ ਰਿੱਧ ਤਿਲ ਨਹੀਂ ਧਾਰਤ, ਆਪਣੇ ਰਿੱਧ ਹਿਰਦੇ ਦੇ ਅੰਦਰ, ਹਿਰਦੇ ਦੇ ਅੰਦਰ ਤਿਲ ਮਾਤਰ ਵੀ ਉਹਨੂੰ ਟਿਕਾਉਂਦਾ ਨਹੀਂ, ਉਹਦੇ ਨਾਮ ਨੂੰ ਵਸਾਉਂਦਾ ਨਹੀਂ ਆਪਣੇ ਹਿਰਦੇ ਦੇ ਅੰਦਰ। ਫਿਰ ਪਾਰ ਉਤਾਰਾ ਕਿਵੇਂ ਹੋਏਗਾ? ਮਹਾਰਾਜ ਕਹਿੰਦੇ ਭਰਨ ਪੋਖਣ ਪਾਲਣ ਪੋਸ਼ਣ, ਔਰ ਤਨ ਦਾ ਤੇ ਤਨ ਤੋਂ ਉਪਜੇ ਹੋਰ ਸਰੀਰ, ਭਰਨ ਪੋਖਣ ਸੰਗ ਔਧ ਬਿਹਾਨੀ, ਆਪਣੇ ਤਨ ਤੇ ਦੂਜਿਆਂ ਦੇ ਤਨ, ਉਹਨਾਂ ਦੇ ਪਾਲਣ ਪੋਸ਼ਣ ਦੇ ਅੰਦਰ ਹੀ ਮੋਹ ਦੇ ਵਿੱਚ ਬੱਧੇ ਹੋਏ, ਜਕੜੇ ਹੋਏ ਨੇ। ਸਾਰੀ ਔਹਦ ਉਮਰ ਜਿਹੜੀ ਸੀ ਬਿਹਾਨੀ ਮੈਨੇ ਬਤੀਤ ਕਰ ਦਿੱਤੀ, ਸਾਰੀ ਦੀ ਸਾਰੀ ਆਰਜ਼ੂ ਬਤੀਤ ਕਰ ਦਿੱਤੀ। ਮਹਾਰਾਜ ਸਾਹਿਬ ਕਹਿੰਦੇ ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਜਿਹੜਾ ਜਗਤ ਦਾ ਈਸ਼ਵਰ ਸਰੂਪ ਅਕਾਲ ਪੁਰਖ ਵਾਹਿਗੁਰੂ ਹੈ ਨਾ, ਜਿਹਦੀ ਜੈ ਜੈਕਾਰ ਹੁੰਦੀ ਆ ਤੇ ਜਿਹਦੇ ਕਾਰਨ ਉਹਦਾ ਨਾਮ ਜਪਣ ਹਾਰੇ ਜੁੜੇ ਹੋਇਆਂ ਦੀ ਜੈ ਜੈਕਾਰ ਹੁੰਦੀ ਏ। ਮਹਾਰਾਜ ਸਾਹਿਬ ਕਹਿੰਦੇ ਗਤ ਉਹਦੀ ਮਰਜ਼ਾਦਾ, ਉਹਦੀ ਰੀਤ, ਉਹਦਾ ਰਸਤਾ ਜੀਵ ਨੇ ਨਹੀਂ ਜਾਣਿਆ। ਸੰਸਾਰ ਵਿੱਚ ਆਣ ਕੇ ਆਪਣੇ ਤਨ ਨੂੰ ਪਾਲਣ ਪੋਸ਼ਣ ਦੇ ਵਿੱਚ ਲੱਗਾ ਰਿਹਾ, ਪਰਮਾਤਮਾ ਦੇ ਹੁਕਮ ਦੀ ਪਾਲਣਾ ਨਾ ਕੀਤੀ, ਇਥੋਂ ਲੰਘਦਾ ਗਿਆ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਔਰ ਸੰਸਾਰ ਵਿੱਚ ਆਇਆ ਭਲਕੇ ਉੱਠ ਪਪੂਲੀਐ, ਬਿਨ ਬੁੱਝੇ ਮੁਗਧ ਅਜ਼ਾਨ। ਔਰ ਰਾਤ ਨੂੰ ਪੇਟ ਭਰ ਕੇ ਸੌਂ ਗਿਆ ਤੇ ਦੂਜੇ ਦਿਨ ਉੱਠ ਕੇ ਪਰਮਾਤਮਾ ਦੀ ਚਿੰਤਾ ਨਾ ਹੋਈ, ਬਸ ਉੱਠਦਿਆਂ ਸਾਰ ਖਾਣ ਪੀਣ ਦਾ ਖਿਆਲ ਆਇਆ। ਮਹਾਰਾਜ ਕਹਿੰਦੇ ਅਣਜਾਣ, ਬੇਸਮਝ, ਬੇਗਿਆਤ, ਸੂਝ ਨਹੀਂ ਕਿ ਪਰਮਾਤਮਾ ਦੇ ਨਾਮ ਨੇ ਨਾਲ ਤੁਰਨਾ ਹੈ। ਮਹਾਰਾਜ ਕਹਿੰਦੇ ਸੋ ਪ੍ਰਭ ਚੇਤ ਨਾ ਆਇਓ, ਛੁੱਟੈਗੀ ਬਿਬਾਨ। ਕਿਵੇਂ ਇਹਦਾ ਪਾਰ ਉਤਾਰਾ ਹੋਵੇਗਾ? ਜਿਹਨੇ ਸਾਰਾ ਕੁਝ ਦਿੱਤਾ ਹੈ ਉਹ ਮਾਲਕ ਕਦੇ ਚੇਤੇ ਨਹੀਂ ਆਇਆ। ਸੱਚੇ ਪਾਤਸ਼ਾਹ ਕਹਿੰਦੇ ਜੋ ਕੁਝ ਸੰਸਾਰ ਵਿੱਚ ਕਰਦਾ ਹੈ ਇਹ ਤੇਰੇ ਨਾਲ ਨਹੀਂ ਜਾਣਾ। ਮਹਾਰਾਜ ਕਬੀਰ ਸਾਹਿਬ ਤਾਂ ਇੱਥੋਂ ਤੱਕ ਬਚਨ ਕਰਦੇ, ਕਬੀਰ ਕੌਡੀ ਕੌਡੀ ਜੋੜ ਕੇ ਰਤਾ ਰਤਾ ਵਸਤੂ ਇਕੱਠੀ ਕਰਦਾ ਹੈ ਜੀਵ ਸੰਸਾਰ ਦੇ ਵਿੱਚ ਰਹਿੰਦਾ ਹੋਇਆ। ਉਹਨੂੰ ਮਹਾਰਾਜ ਨੇ ਜਦੋਂ ਤੱਕਿਆ ਭਗਤ ਸਾਹਿਬ ਜੀ ਨੇ, ਕਹਿਣ ਲੱਗੇ ਕੌਡੀ ਕੌਡੀ ਜੋੜ ਕੇ ਰਤਾ ਰਤਾ ਇਕੱਠਾ ਕਰਦਿਆਂ ਹੋਇਆਂ ਜੋਰੇ ਲੱਖ ਕਰੋੜ, ਲੱਖਾਂ ਕਰੋੜਾਂ ਇਕੱਠਾ ਕਰ ਲਿਆ। ਕੌਡੀ ਕੌਡੀ ਇਕੱਤਰ ਕਰਦਿਆਂ ਕਹਿਣ ਲੱਗੇ ਚਲਤੀ ਬਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਤੁਰਨ ਵੇਲੇ ਜਿੱਦਣ ਸੰਸਾਰ ਤੋਂ ਤੁਰਿਆ ਤੇ ਕਹਿੰਦੇ ਉਦਣ ਕੁਝ ਵੀ ਪੱਲੇ ਨਾ ਰਿਹਾ, ਤੇ ਜਿਹੜੀ ਲੰਗੋਟੀ ਬੱਧੀ ਹੋਈ ਸੀ ਨਾ, ਉਹਦੇ ਨਾਲ ਕੁਝ ਆਪਣੀ ਹੈਸੀਅਤ ਦੇ ਮੁਤੱਲਕਾ ਔਰ ਉਹਦੇ ਨਾਲ ਕੁਝ ਸੋਨੇ ਆਦਿ ਦੀਆਂ ਵਸਤੂ ਲਾਈਆਂ ਸਨ ਕੀਮਤੀ। ਤੇ ਜਦੋਂ ਦੇਖਿਆ ਇਹਨੂੰ ਦਫਨ ਕਰਨਾ ਹੈ, ਜਦੋਂ ਦੇਖਿਆ ਇਹਨੂੰ ਸਾੜਨਾ ਹੈ, ਉਹਨਾਂ ਕਿਹਾ ਇਹਦੇ ਕਿਹੜੀਆਂ, ਮੁਰਦੇ ਦੇ ਕਿਹੜੀ ਚੀਜ਼ ਇਹ ਕੰਮ ਹੈ? ਦੇਖਿਆ ਜੇ ਕਿਸੇ ਬੇਬੇ ਬਾਪੂ ਦੇ ਹੱਥ ਵਿੱਚ ਕੋਈ ਛਾਪ ਛੱਲਾ ਪਾਇਆ ਹੋਵੇ ਨਾ ਸੋਨੇ ਦਾ, ਚਾਂਦੀ ਦਾ, ਤੇ ਜਦੋਂ ਉਹਨੂੰ ਨਵ੍ਹਾਉਣ ਨਵ੍ਹਾਉਣ ਲੱਗਦੇ ਨੇ, ਫਿਰ ਆਹਿਸਤਾ ਜੇ ਨਾਲੇ ਰੋਈ ਜਾਂਦੀਆਂ ਮਾਈਆਂ ਬੀਬੀਆਂ, ਧੀਆਂ ਪੁੱਤਰ, ਤੇ ਨਾਲੇ ਸਹਿਜੇ ਸਹਿਜੇ ਉਹ ਲਾਹੀ ਜਾਂਦੇ ਆ, ਕੜਾ ਲਾਹ ਦੇ, ਉਸ ਬਾਪੂ ਦੀ ਨਿਸ਼ਾਨੀ ਰੱਖ ਲਵਾਂਗੇ। ਔਰ ਉਹ ਨਾਲ ਲਾਹ ਕੇ ਰੱਖ ਲੈਂਦੇ, ਕਹਿੰਦੇ ਉਹ ਵੀ ਨਾਲ ਨਹੀਂ ਉਹ ਜਾਂਦੇ, ਉਹ ਲੰਗੋਟੀ ਨਾਲੋਂ ਵੀ ਔਰ ਲੱਗੀਆਂ ਵਸਤੂ ਤੋੜ ਲੈਂਦੇ, ਲਾਹ ਲੈਂਦੇ ਨੇ। ਸੱਜਣਾ, ਜਿਵੇਂ ਬਾਹਰ ਦਾ ਧਨ ਰਤਾ ਰਤਾ ਕਰਕੇ ਇਕੱਠਾ ਕਰਨਾ ਕਰੋੜਾਂ, ਤੇ ਜੇ ਰੋਜ਼ ਤੂੰ 5 ਮਿੰਟ, 10 ਮਿੰਟ ਵਾਹਿਗੁਰੂ ਵਾਹਿਗੁਰੂ ਜਪੇ, ਜੇ ਰੋਜ਼ ਸਤ ਸੰਗਤ 5 ਮਿੰਟ, 10 ਮਿੰਟ ਕੋਈ ਕਰੇ, ਤੇ ਜਿੰਨੀ ਕੁ ਜ਼ਿੰਦਗੀ ਤੇਰੀ ਏ, ਇਹ ਨਾਮ ਧਨ ਨੂੰ ਵੀ ਇਕੱਠਾ ਕਰ, ਨਹੀਂ ਤੇ ਸੰਸਾਰ ਤੋਂ ਚੱਲਣ ਵੇਲੇ ਲਈ ਲੰਗੋਟੀ ਤੋੜ, ਕੁਝ ਨਹੀਂ ਉਹ ਪੱਲੇ ਰਹਿਣਾ। ਸੱਜਣਾ, ਇੱਥੋਂ ਤੱਕ ਮਹਾਰਾਜ ਕਹਿੰਦੇ ਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਆ। ਇਹ ਸਰੀਰ ਵੀ ਨਹੀਂ ਹੋ ਜਾਣਾ, ਇਹਦੇ ਦੁਆਰਾ ਕੀਤਾ ਚੰਗਾ ਸਫ਼ਰ ਤੇ ਚੰਗੇ ਗੁਣ ਇਕੱਠੇ ਕੀਤੇ, ਉਹ ਤੇਰੀ ਜਿੰਦ ਦੇ ਨਾਲ ਜਾਣਗੇ, ਅੱਗੇ ਤੁਰਨਗੇ। ਜੇ ਗੁਣ ਹੋਵੈ ਗੰਠੜੀਐ, ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ ਗੁਣਾਂ ਦੇ ਕਾਰਨ ਗੁਣੀ ਨਿਧਾਨ ਮਾਲਕ ਨਾਲ ਮਿਲਾਪ ਹੋਣਾ ਹੈ। ਪਰ ਸੰਸਾਰ ਬਹੁਤਾਤ ਅੰਦਰ ਲੋਗ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਉਹ ਵਿਰਲੇ ਨੇ ਜਿਹੜੇ ਗੁਣ ਇਕੱਠੇ ਕਰਦੇ ਨੇ, ਜਿਨ੍ਹਾਂ ਦਾ ਨਜ਼ਰੀਆ ਗੁਣਾਂ ਵੱਲੇ ਹੋ ਜਾਂਦਾ ਹੈ। ਬਹੁਤਾਤ ਅੰਦਰ ਅਵਗੁਣਾਂ ਵੱਲ ਖਿਆਲ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਲਿਆ, ਉਹ ਪਰਮਾਤਮਾ ਨਾਲ ਜੁੜ, ਉਹਦੇ ਮਾਰਗ ਤੇ ਤੁਰ। ਸਰਨ ਸਮਰੱਥ ਅਗੋਚਰ ਸੁਆਮੀ, ਉਹਦੀ ਸਰਨ ਆ ਜਿਹੜਾ ਸਮਰੱਥ ਗੁਰੂ ਆ, ਜਿਹੜਾ ਸਮਰੱਥ ਗੁਰੂ ਸਿਰ ਹੱਥ ਧਰਿਓ, ਉਹ ਸਮਰੱਥ ਦੀ ਸਰਨ ਆ।
ਉਹ ਸਾਰੀਆਂ ਜਗ੍ਹਾ ਤੇ ਪਹੁੰਚ ਰੱਖਦਾ ਹੈ, ਕਿੰਨੀ ਕੁ ਸਮਰੱਥਾ ਵਾਲਾ ਹੈ। ਮਹਾਰਾਜ ਕਹਿੰਦੇ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ। ਮਹਾਰਾਜ, ਜਮ ਦੇ ਦੂਤ ਵੀ ਜਦੋਂ ਤੇਰੇ ਨਾਮ ਨੂੰ ਸੁਣਦੇ ਆ ਨਾ, ਉਹ ਛੱਡ ਜਾਂਦੇ। ਏਡੀ ਸਮਰੱਥਾ ਵਾਲਾ ਅਕਾਲ ਪੁਰਖ ਵਾਹਿਗੁਰੂ ਅਗੋਚਰ, ਮਨ ਇੰਦਰੀਆਂ ਦੀ ਗਮਤਾ ਪਹੁੰਚ ਤੋਂ ਪਰੇ, ਪ੍ਰਾਪਤੀ ਉਹਦੀ ਏ ਪ੍ਰਭੂ ਦੀ ਕਿਰਪਾ। ਉਹਦੀ ਕਿਰਪਾ ਤੋਂ ਬਗੈਰ ਮਨ ਕਰਕੇ ਜਿੰਨੀਆਂ ਮਰਜ਼ੀ ਸਿਆਣਪਾਂ ਹੋਵਣ, ਜੁਗਤੀਆਂ ਢੰਗ ਹੋਵਣ, ਮਾਲਕ ਦੀ ਪ੍ਰਾਪਤੀ ਨਹੀਂ। ਔਰ ਸੰਸਾਰ ਵੱਲੋਂ ਨਿਰੰਕਾਰ ਵੱਲ ਨੂੰ ਚੱਲਣਾ ਹੈ ਤੇ ਮਾਲਕ ਦੀ ਕਿਰਪਾ ਮੰਗ, ਉਹਦੀ ਕਿਰਪਾ ਹੋਵੇਗੀ, ਉਹਦੇ ਨਾਲ ਮਿਲਾਪ ਹੋਵੇਗਾ। ਤੇ ਜੇ ਕਿਸੇ ਦਾ ਮਿਲਾਪ ਹੋਇਆ ਹੈ, ਉਹਦੀ ਕਿਰਪਾ ਨਾਲ ਹੋਇਆ ਹੈ, ਤੇ ਕਿਰਪਾ ਹੋ ਗਈ ਹੈ, ਉਹ ਰੱਬ ਦਾ ਰੂਪ ਹੋ ਗਿਆ ਹੈ। ਮਹਾਰਾਜ ਬਚਨ ਕਰਦੇ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਹਦੇ ਤੇ ਕਿਰਪਾ ਹੋ ਗਈ, ਉਹਦੀ ਕਿਰਪਾ ਹੋ ਜਾਵੇ ਮਾਲਕ ਦੀ, ਉਦਰ ਨਾਨਕ ਪ੍ਰਭ ਅੰਤਰਜਾਮੀ, ਜਿਹੜਾ ਅੰਦਰ ਦੀਆਂ ਜਾਣਨ ਵਾਲਾ ਈ, ਉਹਦੇ ਨਾਲ ਜੁੜ ਕੇ ਉਦਰ ਤਰ, ਪਾਰ ਉਤਰ ਜਾਵੇਂਗਾ। ਉਹਦੇ ਨਾਲ ਜੁੜ, ਉਹਦੇ ਮਾਰਗ ਤੇ ਤੁਰ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹ ਪਾਵਨ ਬਚਨਾਂ ਦੇ ਉਚਾਰਨ ਕਰਤਾ ਨੇ। ਮੋਹਰ ਛਾਪ ਲਾ ਕੇ ਕਹਿੰਦੇ, ਦਾਤਾ ਪਾਰ ਉਤਾਰਾ, ਔਰ ਉਸ ਮਾਲਕ ਨਾਲ ਜੁੜ ਕੇ ਆ ਤੇ ਸੰਸਾਰ ਦੇ ਜੀਵਾਂ ਨੂੰ ਸੇਧ ਦਿੱਤੀ ਉਹਨੇ ਕਿ ਸੰਸਾਰ ਦੇ ਲੋਗੋ, ਉਧਰਨਾ ਹੈ, ਉਭਰਨਾ ਹੈ, ਤਰਨਾ ਹੈ, ਗੁਰੂ ਦੇ ਮਾਰਗ ਤੇ ਤੁਰਨਾ ਹੈ, ਜੁੜਨਾ ਹੈ। ਗੁਰੂ ਤੋਂ ਬਗੈਰ ਕੁਝ ਨਹੀਂ ਜੇ ਹੋਣਾ। ਗੁਰੂ ਗੁਰੂ ਜਪੀਏ, ਗੁਰੂ ਦੇ ਮਾਰਗ ਤੇ ਤੁਰੀਏ, ਤਾਂ ਸਾਡਾ ਆਇਆ ਹੋਇਆ ਸਫਲ ਆ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ ਦੀ ਸੰਗਤ, ਸਤਿਗੁਰੂ ਗਰੀਬ ਨਵਾਜ ਦਾਤਾਰ ਪ੍ਰਭੂ ਜੀ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ। ਜੋ ਗੁਰੂ ਕੇ ਸ਼ਬਦ ਦੀ ਵਿਚਾਰ ਗੁਰੂ ਹਜ਼ੂਰੀ ਅੰਦਰ, ਗੁਰੂ ਕੀ ਸੰਗਤ ਅੰਦਰ, ਗੁਰੂ ਆਸ਼ੇ ਅਨੁਸਾਰ ਕਰ ਸਕੀਏ। ਸਤਿਗੁਰੂ ਸਾਨੂੰ ਸਾਰਿਆਂ ਨੂੰ, ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ। ਸਾਡਾ ਕੀਤਾ ਹੋਇਆ ਸਤਸੰਗ, ਪੜ੍ਹਿਆ ਸੁਣਿਆ ਸਤਿਗੁਰੂ ਥਾਏ ਪਾਉਣ ਤੇ ਸਾਨੂੰ ਭੁੱਲੇ ਭਟਕਿਆਂ ਨੂੰ ਮਾਰਗ ਪਾਉਣ।
ਅਸੀਂ ਮੰਜ਼ਲ ਤੇ ਪਹੁੰਚੀਏ, ਸਤਿਗੁਰੂ ਨਾਲ ਮਿਲੀਏ, ਆ ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।